ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕਾਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ। ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ। ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕਾਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ। ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ। ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕੋਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ। ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ। ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕੋਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ।
ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ। ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕਾਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ। ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ।